ਸ਼ਾਹਕੋਟ 'ਚ ਨਾਜਾਇਜ਼ ਮਾਈਨਿੰਗ ਰੋਕਣ ਗਏ ਅਫਸਰਾਂ ਤੇ ਹਮਲਾ ਹੋਇਆ। ਜੀ ਹਾਂ, ਰੇਤ ਮਾਫੀਆ ਦੇ ਗੁੰਡਿਆਂ ਨੇ ਮਾਈਨਿੰਗ ਵਿਭਾਗ ਦੇ ਅਫਸਰਾਂ ਦੀ ਕੁੱਟਮਾਰ ਕੀਤੀ ਹੈ। ਅਫਸਰਾਂ ਦੀਆਂ ਮੌਕੇ ਤੇ ਗੱਡੀਆਂ ਵੀ ਭੰਨੀਆਂ ਗਈਆਂ। ਗਨਮੈਨ ਨੇ ਹਵਾਈ ਫਾਇਰ ਕਰਕੇ ਜਾਨ ਬਚਾਈ ਹੈ ਅਫਸਰਾਂ ਦੀ। ਸ਼ਾਹਕੋਟ ਥਾਣੇ ਦੇ ਵਿੱਚ ਉਨੱਤੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਖਾਸ ਤੌਰ ਦੇ ਉੱਤੇ ਫਰੀਦਕੋਟ ਦੇ ਜ਼ਿਲ੍ਹਾ ਮਾਈਨਿੰਗ ਅਫਸਰ ਜਗਸੀਰ ਸਿੰਘ ਦੀ ਸ਼ਾਹਕੋਟ ਨਜਾਇਜ਼ ਮਾਈਨਿੰਗ ਵਾਲੀ ਥਾਂ ਤੇ ਡਿਊਟੀ ਲੱਗੀ ਸੀ ਤੇ ਇਸ ਦੌਰਾਨ ਜਦੋਂ ਮੌਕੇ ਦੇ ਉੱਤੇ ਪਹੁੰਚੇ ਤਾਂ ਅਫਸਰਾਂ ਦੇ ਉੱਤੇ ਹਮਲਾ ਹੋ ਗਿਆ। ਤਾਂ ਜ਼ਾਹਰ ਤੌਰ ਦੇ ਉੱਤੇ ਅੰਦਾਜ਼ਾ ਇਸ ਖਬਰ ਤੋਂ, ਇਹਨਾਂ ਤਸਵੀਰਾਂ ਤੋਂ ਤੁਸੀਂ ਲਗਾ ਸਕਦੇ ਹੋ ਕਿ ਮਾਈਨਿੰਗ ਮਾਫੀਆ ਦੇ ਹੌਸਲੇ ਕਿਸ ਕਦਰ ਪੰਜਾਬ ਦੇ ਵਿੱਚ ਬੁਲੰਦ ਨੇ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰਮੀਤ ਜੁੜੇ ਨੇ। ਤਾਂ ਪ੍ਰਮੀਤ, ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ, ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਜ਼ਾਹਰ ਤੌਰ ਦੇ ਉੱਤੇ ਪਹਿਲਾਂ ਤਾਂ ਘਟਨਾਕ੍ਰਮ ਦੱਸੋ, ਇਸ ਕੀ ਪੂਰਾ ਘਟਨਾਕ੍ਰਮ ਕੀ ਸੀ ਤੇ ਆਖਿਰ ਇਹਨਾਂ ਅਫਸਰਾਂ ਨੇ ਆਪਣੀ ਜਾਨ ਕਿਵੇਂ ਬਚਾਈ ਹੈ?
ਦੇਖੋ ਅਮਨ, ਜਾਣਕਾਰੀ ਦੇ ਮੁਤਾਬਿਕ ਜੋ ਮਾਮਲਾ ਦਰਜ ਕੀਤਾ ਗਿਆ ਸ਼ਾਹਕੋਟ ਪੁਲਿਸ ਵੱਲੋਂ, ਉਹਦੇ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਜ਼ਿਲ੍ਹਾ ਮਾਈਨਿੰਗ ਅਫਸਰ ਫਰੀਦਕੋਟ ਜਗਸੀਰ ਸਿੰਘ ਨੂੰ ਜਿਹੜਾ ਹੈ ਕਿ ਚੰਡੀਗੜ੍ਹ ਤੋਂ ਹੁਕਮ ਹੋਏ ਸਨ ਕਿ ਨਜਾਇਜ਼ ਮਾਈਨਿੰਗ ਦੀ ਥਾਂ ਜਿਹੜੀ ਕਿ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗਦੀ, ਉੱਥੇ ਜਾ ਕੇ ਜਿਹੜਾ ਹੈ ਕਿ ਉਹ ਇੰਸਪੈਕਸ਼ਨ ਕੀਤੀ ਜਾਵੇ। ਤੇ ਉਹ ਆਪਣੀ ਟੀਮ ਦੇ ਨਾਲ ਜਦੋਂ ਉੱਥੇ ਪਹੁੰਚਦੇ ਨੇ ਤੇ ਉਹ ਦੱਸਦੇ ਨੇ ਕਿ ਸਾਨੂੰ ਉੱਥੇ ਦੋ ਟਰਾਲੀਆਂ ਤੇ ਹੋਰ ਜਿਹੜੇ ਕਿ ਰੇਤਾ ਭਰੇ ਵਾਹਨ ਜਿਹੜੇ ਮਿਲਦੇ ਸੀ ਤੇ ਮੌਕੇ ਤੇ ਉਸ ਵੇਲੇ ਕੋਈ ਨਹੀਂ ਮੌਜੂਦ ਸੀਗਾ। ਤੇ ਕੁਛ ਹੀ ਦੇਰ ਦੇਰ ਦੇ ਵਿੱਚ ਟਰੈਕਟਰ ਤੇ ਟਰਾਲੀਆਂ ਦੇ ਤੇਜ਼ਧਾਰ ਹਥਿਆਰ ਲੈ ਕੇ ਤੀਹ ਤੋਂ ਪੈਂਤੀ ਲੋਕ ਉੱਥੇ ਪਹੁੰਚਦੇ ਨੇ ਤੇ ਸਾਡੇ ਤੇ ਜਿਹੜਾ ਕਿ ਹਮਲਾ ਕਰ ਦਿੰਦੇ ਨੇ, ਸਾਡੀਆਂ ਗੱਡੀਆਂ ਨੂੰ ਭੰਨ ਦਿੰਦੇ ਨੇ, ਜਿਨ੍ਹਾਂ ਵਿੱਚ ਇੱਕ ਸਰਕਾਰੀ ਗੱਡੀ ਤੇ ਇੱਕ ਪ੍ਰਾਈਵੇਟ ਗੱਡੀ ਜਿਹੜੀ ਹੈ ਕਿ ਸ਼ਾਮਲ ਹੈ।
ਜੀ
ਹਾਲਾਂਕਿ ਜਿਹੜੇ ਗਨਮੈਨ ਸੀਗੇ ਉਹਨਾਂ ਦੇ ਫਰੀਦਕੋਟ ਦੇ ਮਾਈਨਿੰਗ ਅਫਸਰ ਦੇ, ਉਹਨੇ ਹਵਾ ਫਾਇਰ ਕੀਤੇ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਜਾਨ ਬਚਾਈ।
ਹੂੰ
ਤੇ ਸ਼ਾਹਕੋਟ ਦੇ ਕੋਲ ਜਿਹੜਾ ਹਾਈਟੈਕ ਨਾਕਾ ਲੱਗਾ ਹੁੰਦਾ, ਉੱਥੇ ਕਿਸੇ ਤਰੀਕੇ ਦੇ ਨਾਲ ਉਹ ਪੁਲਿਸ ਨੇ ਜਦੋਂ ਜਾ ਕੇ ਉੱਥੇ ਦੁਬਾਰਾ ਤੋਂ ਰੇਡ ਕੀਤੀ ਸ਼ਾਹਕੋਟ ਪੁਲਿਸ ਨੇ ਤੇ ਮੌਕੇ ਤੇ ਕੋਈ ਨਹੀਂ ਮਿਲਿਆ। ਹਾਲਾਂਕਿ ਜਾਣਕਾਰੀ ਦੇ ਅਨੁਸਾਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਦੋਂ ਮਾਈਨਿੰਗ ਅਫਸਰਾਂ ਦੀ ਟੀਮ ਸ਼ਾਹਕੋਟ ਦੇ ਜਿਹੜੇ ਏਰੀਆ ਵਿੱਚ ਜਿੱਥੇ ਮਾਈਨਿੰਗ ਹੁੰਦੀ ਪਈ ਸੀ ਪਿੰਡ ਦੇ ਵਿੱਚ ਐਂਟਰ ਕੀਤੇ ਤੇ ਉਹਨਾਂ ਦੇ ਜਿਹੜੇ ਕਰਿੰਦਿਆਂ ਨੇ ਫੋਨ ਕੀਤਾ ਕਿ ਅਫਸਰ ਆ ਰਹੇ ਨੇ, ਜਿਸ ਤੋਂ ਬਾਅਦ ਘੇਰਾਬੰਦੀ ਕਰਕੇ ਉਹਨਾਂ ਦੇ ਨਾਲ ਜਿਹੜਾ ਕਿ ਮਾਰਕੁੱਟ ਕੀਤੀ ਗਈ ਹੈ।
ਜੀ
ਪਰ ਇਸ ਸਭ ਦੇ ਵਿਚਕਾਰ ਇੱਕ ਸਭ ਤੋਂ ਵੱਡਾ ਅਫਸਰਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਹੋਣਾ ਤੇ ਨਜਾਇਜ਼ ਮਾਈਨਿੰਗ ਦੀਆਂ ਜਿਹੜੀਆਂ ਗੱਲਾਂ ਆਖੀਆਂ ਜਾਂਦੀਆਂ ਨੇ, ਦਾਅਵੇ ਕੀਤੇ ਜਾਂਦੇ ਨੇ ਨੁਮਾਇੰਦਿਆਂ ਵੱਲੋਂ ਕਿ ਮਾਈਨਿੰਗ ਕਿਸੇ ਵੀ ਤਰੀਕੇ ਨਾਲ ਨਹੀਂ ਹੋ ਰਹੀ, ਪਰ ਹੁਣ ਜਿਸ ਤਰੀਕੇ ਨਾਲ ਅਫਸਰਾਂ ਦੀ ਮਾਰਕੁੱਟ ਹੋਈ ਹੈ, ਉਨੱਤੀ ਤੋਂ ਵੱਧ ਅਣਪਛਾਤੇ ਲੋਕਾਂ ਦੇ ਘੱਟੋ ਘੱਟ ਦਸ ਨੌ ਦਸ ਦੇ ਕਰੀਬ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦੀਆਂ ਤੇ ਅਫਸਰਾਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਵੀ ਕਿਤੇ ਨਾ ਕਿਤੇ ਜਿਹੜਾ ਹੈ ਕਿ ਸਵਾਲ ਖੜੇ ਕਰਦੀ ਪਈ ਹੈ।
ਜੀ ਜੀ ਪ੍ਰਮਿਤ, ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹਾਂ ਕਿ ਜਦੋਂ ਕੋਈ ਅਫਸਰ ਜਾਂ ਪੁਲਿਸ ਚੈਕਿੰਗ ਕਰਨ ਦੇ ਲਈ ਜਾਂਦੀ ਹੈ ਤਾਂ ਮਾਈਨਿੰਗ ਮਾਫੀਆ ਜਾਂ ਉਹਨਾਂ ਦੇ ਕਰਿੰਦੇ ਫਰਾਰ ਹੋ ਜਾਂਦੇ ਨੇ, ਪਰ ਇੱਥੇ ਗੱਲ ਤਾਂ ਉਲਟ ਹੋ ਗਈ। ਉਹ ਤਿਆਰੀ ਕਰਕੇ ਬੈਠੇ ਸਨ ਤੇ ਹਮਲਾ ਕਰ ਦਿੱਤਾ, ਯਾਨੀ ਕਿ ਹੌਸਲੇ ਬੁਲੰਦ ਹੋਏ ਨੇ।
ਬਿਲਕੁਲ ਅਮਨ, ਇਸ ਜਗ੍ਹਾ ਤੇ, ਜਿਹੜੀ ਜਗ੍ਹਾ ਤੇ ਇਹ ਖਾਸ ਤੌਰ ਤੇ ਸ਼ਾਹਕੋਟ ਦੇ ਕੋਲ ਇਹ ਵਾਕਿਆ ਹੋਇਆ ਵੈ, ਜਦੋਂ ਪਹਿਲਾਂ ਵੀ ਅਫਸਰਾਂ ਦੇ ਨਾਲ ਗੱਲ ਕਰਦੇ ਆ ਤੇ ਉਹ ਗੱਲ ਇਹ ਆਖਦੇ ਨੇ ਕਿ ਮਾਈਨਿੰਗ ਜਿਹੜੇ ਕਰਦੇ, ਨਜਾਇਜ਼ ਮਾਈਨਿੰਗ ਕਰਦੇ ਨੇ, ਉਹਨਾਂ ਦੇ ਕਰਿੰਦੇ ਜਿਹੜੇ ਆਲੇ ਦੁਆਲੇ ਕਿਤੇ ਢਾਹ ਲਾ ਕੇ ਬੈਠੇ ਹੁੰਦੇ ਨੇ ਤੇ ਹਰ ਵਾਰ ਦੇ ਤਰੀਕੇ ਦੇ ਨਾਲ ਕਈ ਵਾਰੀ ਕਦੇ ਸਾਨੂੰ ਆਪਣੀ ਜਾਨ ਬਚਾ ਕੇ ਤੇ ਮੌਕਾ ਛੱਡ ਕੇ ਦੌੜਨਾ ਪੈਂਦਾ। ਪਰ ਇਸ ਵਾਰ ਜਿਸ ਤਰੀਕੇ ਦੇ ਨਾਲ ਪੂਰਾ ਘੇਰਾਬੰਦੀ ਕਰਕੇ ਇੱਕ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਤੀਹ ਤੋਂ ਪੈਂਤੀ ਬੰਦਿਆਂ ਨੇ ਹਮਲਾ ਕੀਤਾ ਵਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦੀ ਪਈ ਹੈ ਪੁਲਿਸ ਦੀ ਕਾਰਗੁਜ਼ਾਰੀ ਦੇ, ਖਾਸ ਤੌਰ ਤੇ ਵਿਭਾਗ ਦੀ ਕਾਰਗੁਜ਼ਾਰੀ ਤੇ, ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਨਜਾਇਜ਼ ਵਕਤ ਜਿਹੜਾ ਕਾਰੋਬਾਰ ਸਿੱਖ।
ਜੀ ਜੀ ਪ੍ਰਮਿਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ ਤਾਂ ਖਾਸ ਤੌਰ ਦੇ ਉੱਤੇ ਜ਼ਿਕਰ ਮਾਈਨਿੰਗ ਮਾਫੀਆ ਦਾ, ਜਿਸ ਦੇ ਪੰਜਾਬ ਦੇ ਵਿੱਚ ਹੌਸਲੇ ਬੁਲੰਦ ਹੋ ਰਹੇ ਨੇ।